ਵਾਹਿਗੁਰੂ ਜੀ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅਸੀਂ ਇੱਕ ਓੰਕਾਰ ਸੇਵਾ ਸੋਸਾਇਟੀ ਪਿੰਡ ਜੌਹਲ ਤੋਂ। ਅੱਜ ਮੈਂ ਟਾਂਡਾ ਔਲਮੜ ਵੀ ਖੜਾ ਸੀ, ਜਿੱਥੇ ਮੇਰੇ ਨਾਲ ਵੀਰ ਤੁਸ਼ਾਰ ਹੈਗਾ, ਜਿਹੜਾ ਕੁਝ ਮਹੀਨੇ ਪਹਿਲਾਂ ਜਿਹੜਾ ਪਰਿਵਾਰ ਵੱਲੋਂ ਸਾਡੇ ਨਾਲ ਸੰਪਰਕ ਕੀਤਾ ਸੀਗਾ, ਜਿਹੜਾ ਵੀਰ ਦਾ ਜਿਹੜਾ ਦਿਮਾਗ ਦੀ ਦਵਾਈ ਚੱਲਦੀ ਹੈ, ਪਰ ਜਿਹੜਾ ਕਾਫੀ ਦੇਰ ਤੋਂ ਪਰੇਸ਼ਾਨ ਸੀਗਾ ਤੇ ਕਾਫੀ ਮੈਂ ਤੁਹਾਨੂੰ ਵੀਡੀਓ ਪਹਿਲੀ ਵੀ ਸ਼ੇਅਰ ਕਰ ਦਵਾਂਗਾ। ਤੇ ਜਿਹੜੀ ਬਹੁਤ ਜ਼ਿਆਦਾ ਵੀਰ ਪਰੇਸ਼ਾਨ ਸੀਗਾ ਪਹਿਲਾਂ, ਜਿਹੜੀ ਕਿਉਂਕਿ ਪਰਿਵਾਰ ਕੋਲ ਜਿਹੜੀ ਮੈਡੀਸਨ ਸੀ ਜਿਹੜੀ ਉਹ ਕੰਟੀਨਿਊ ਨਹੀਂ ਦੇ ਪਾ ਰਹੇ ਸੀਗੇ। ਤੇ ਤੁਹਾਡੇ ਸਾਰਿਆਂ ਦੇ ਸਹਿਯੋਗ ਤੇ ਵਾਹਿਗੁਰੂ ਦੀ ਕਿਰਪਾ ਨਾਲ ਜਿਹੜਾ ਸੀਗਾ ਹੁਣ ਇਹਨਾਂ ਨੂੰ ਹਰ ਮਹੀਨੇ ਅਸੀਂ ਜਿਹੜੀ ਆ ਪ੍ਰੋਪਰ ਜਿਹੜੀ ਮੈਡੀਸਨ ਦੀ ਪਿਛਲੇ ਕਰੀਬ 5-6 ਮਹੀਨੇ ਤੋਂ ਚੱਲਦੀ ਆ। ਤੇ ਇੱਕ ਥੋੜੀ ਜਿਹੀ 1000, 1500, 2000 ਦੀ ਮੰਥਲੀ ਮੈਡੀਸਨ ਕਰਕੇ ਜਿਹੜਾ ਵੀਰ ਸੀਗਾ ਉਹ ਕਾਫੀ ਟਾਈਮ ਤੋਂ ਪਰੇਸ਼ਾਨ ਸੀਗਾ ਤੇ ਹੁਣ ਆ ਸਾਡੇ ਨਾਲ ਖੜਾ ਆ, ਕਾਫੀ ਠੀਕ ਆ ਹੁਣ। ਠੀਕ ਆ ਹੁਣ ਅੱਗੇ ਨਾਲੋਂ?
ਠੀਕ ਆ ਬਈ।
ਹਾਂ, ਫਰਕ ਆ ਹੁਣ, ਠੀਕ ਆ। ਤੇ ਵੀਰ ਇਹ ਦੱਸਦੇ ਅੰਕਲ ਜੀ, ਪਹਿਲਾਂ ਕੁੱਟਦਾ ਮਾਰਦਾ ਹੀ ਬਹੁਤ ਸੀਗਾ, ਪਰਿਵਾਰ ਨਾਲ ਵੀ ਲੜਾਈ ਝਗੜਾ ਕਰਦੇ, ਕਿਉਂਕਿ ਦਿਮਾਗੀ ਤੌਰ ਤੇ ਪਰੇਸ਼ਾਨ ਸੀਗਾ। ਤੇ ਤੁਹਾਡੀ ਭੇਜੀ ਹੋਈ ਨੇਕ ਕਮਾਈ ਦੀ ਜਿਹੜੀ ਆਪਾਂ ਦੇਖੋ ਕਿਵੇਂ ਇੱਕ ਵੀਰ ਜਿਹੜਾ 18 ਸਾਲ ਦੀ ਉਮਰ ਆ ਅਜੇ ਤੱਕ ਇਹਦੀ, ਤੇ ਹੁਣ ਕਾਫੀ ਠੀਕ ਆ। ਬਾਕੀ ਕੋਸ਼ਿਸ਼ ਕਰਾਂਗੇ ਜਿੰਨੀ ਵੀ ਹੋ ਸਕੇ ਪਰਿਵਾਰ ਦੀ ਜਿਹੜੀ ਆ ਵੀਰ ਦੀ ਜਦੋਂ ਤੱਕ ਠੀਕ ਨਹੀਂ ਹੋ ਜਾਂਦਾ, ਇਹਨਾਂ ਨੂੰ ਮੈਡੀਸਨ ਜਿਹੜੀ ਆ ਉਹ ਪ੍ਰੋਵਾਈਡ ਕਰਾਉਂਦੇ ਰਹੀਏ। ਬਾਕੀ ਪੇਜ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਲਾਈਕ ਕਰਿਆ ਕਰੋ, ਕਿਉਂਕਿ ਸਾਡਾ ਇਹੀ ਹੈਗਾ ਵੀ ਜਿੰਨੀ ਵੀ ਇਨਕਮ ਸਾਡੀ ਇੰਸਟਾਗ੍ਰਾਮ ਪੇਜ ਤੋਂ ਆਊਗੀ ਤੇ ਉਹ ਵੀ ਅਸੀਂ ਜਿਹੜੀ ਇਨਕਮ ਹੈਗੀ ਆ ਲੋੜਵੰਦ ਜਿਹੜੇ ਆ ਪਰਿਵਾਰਾਂ ਦੇ ਜਿਹੜੇ ਆ ਇਲਾਜ ਵਾਸਤੇ ਜਿਹੜੀ ਆ ਯੂਜ਼ ਕਰਾਂਗੇ, ਨਾ ਕਿ ਉਹਨੂੰ ਕਿਸੇ ਆਪਣੇ ਪਰਸਨਲ ਲਾਈਫ ਦੇ ਵਿੱਚ ਯੂਜ਼ ਕਰਾਂਗੇ ਕਿਸੇ ਵੀ ਤਰੀਕੇ ਨਾਲ। ਤੇ ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਤੇ ਵਾਹਿਗੁਰੂ ਜੀ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।